ਹਾਂ ਬਾਈ, ਕੀ ਤੂੰ ਪੁੱਛ ਕੇ ਮੇਰੇ ਵਾਹਨ 'ਚ ਵੜੇ ਹੋ?
ਕੀ ਗੱਲ ਹੋ ਗਈ ਭਾਈ? ਮੈਨੂੰ ਤਾਂ ਸਮਝ ਨਹੀਂ ਆਈ ਕਿਵੇਂ ਆਖੀ ਜਾਨੀ ਆ ਤੂੰ।
ਸਮਝ ਨਹੀਂ ਆਈ ਕੀ ਤੂੰ ਪੁੱਛ ਕੇ ਮੇਰੇ ਵਾਹਨ 'ਚ ਵੜਿਆ? ਠੇਕਾ ਦਿੱਤਾ ਮੇਰਾ?
ਓਏ ਹੋਰ ਭਾਈ, ਠੇਕਾ ਦਿੱਤਾ ਤਾਂ ਹੀ ਤੇ ਬੜੇ ਆ ਬਾਣ ਚ।
ਠੇਕਾ ਮੇਰੇ ਕੋਲੇ ਆਇਆ ਨਹੀਂ ਹੈਗਾ ਬਾਈ ਹਜੇ।
ਉਹ
ਜਿੰਨਾ ਟਾਈਮ ਠੇਕਾ ਨਹੀਂ ਨਾ ਆਉਂਦਾ, ਉਹਨਾਂ ਟਾਈਮ ਵਾਹਨ 'ਚ ਨਹੀਂ ਵੜਨ ਦਿੰਦੇ ਆਪਦੇ 'ਚ।
ਉਹ ਮੇਰੀ ਗੱਲ ਸੁਣ ਭਾਈ, ਤੂੰ ਆਪਦੀ ਮਾਂ ਨੂੰ ਪੁੱਛ ਕੇ ਦੇਖ, ਠੇਕਾ ਤਾਂ ਤਾਈ ਪਹਿਲਾਂ ਹੀ ਲੈ ਗਈ, ਪਹਿਲਾਂ ਹੀ ਇੱਕ ਕਿਸ਼ਤ 'ਚ ਹੀ ਲੈਣਾ ਠੇਕਾ ਤਾਂ ਉਹਨੇ।
ਫਿਰ ਤਾਈ ਨੂੰ ਦਿੱਤਾ ਉਹ, ਮੈਨੂੰ ਤਾਂ ਨਹੀਂ ਦਿੱਤਾ।
ਮੈਨੂੰ ਤਾਂ ਪਤਾ ਨਹੀਂ ਭਾਈ, ਸਾਡੀ ਤਾਂ ਗੱਲ ਤਾਈ ਨਾਲ ਸੀ, ਅਸੀਂ ਤਾਂ ਤਾਈ ਨਾਲ ਗੱਲ ਦੁਬਾਰੇ ਕਰ ਲੈਨੇ ਆ।
ਐਤਕੀ ਵਾਹਣ ਮੇਰੇ ਨਾਲ ਚੜਿਆ ਹੋਇਆ ਇਹ। ਪਹਿਲਾਂ ਮੈਨੂੰ ਠੇਕਾ ਦੇ, ਫਿਰ ਮੇਰੇ ਵਾਹਨ 'ਚ ਵੜੀ। ਟਰੈਕਟਰ ਕੱਢ ਲੈ ਬਾਹਰ।
ਨਾ ਨਾ ਭਾਈ, ਟਰੈਕਟਰ ਨਹੀਂ ਕੱਢਦਾ ਮੈਂ, ਇੱਕ ਮਿੰਟ ਖੜ ਜਾ ਤੂੰ, ਦੋ ਮਿੰਟ।
ਤੂੰ ਤਾਂ ਕੀ ਨਹੀਂ ਕੱਢਦਾ, ਤੇਰਾ ਤਾਂ ਪਿਓ ਵੀ ਕੱਢੂ। ਚੱਲ ਟਰੈਕਟਰ ਬਾਹਰ ਕੱਢ।
ਹੈਲੋ, ਓ ਰਣਦੀਪ, ਆ ਮਾੜਾ ਜਿਹਾ ਖੇਤ ਆਈ ਯਾਰ, ਸ਼ਹੀਦ ਨੇ। ਆਪਾਂ ਚੰਗਾ ਭਲਾ ਤਾਈ ਨੂੰ ਠੇਕਾ ਦੇਈ ਬੈਠੇ ਆ ਤੇ ਆ ਕੇ ਕੁੜੀ ਕਹਿੰਦੀ ਆ ਕਿ ਮੇਰੇ ਬਾਣ ਤੇ ਨਾ ਵੜੋ, ਲੈ ਮੇਰੀ ਕਣਕ ਨਾ ਬੀਜੋ ਅੱਗੇ। ਆ ਜਾ ਮਾੜਾ ਸ਼ਹੀਦ ਨੇ, ਆ ਯਾਰ। ਚੰਗਾ।
ਨਾਲੇ ਇੱਕ ਗੱਲ ਹੋਰ, ਮੇਰਾ ਆ ਵਾਹਨ ਛੱਡ ਦੋ, ਤਾਈ ਵਾਲਾ ਵਾੜਾ ਸਾਰਾ।
ਭਾਈ ਮੇਰੀ ਗੱਲ ਸੁਣ,
ਮੇਰੇ ਹਿੱਸੇ ਦਾ ਵਾਹਨ ਛੱਡ ਕੇ ਤਾਈ ਵਾਲਾ ਵਾੜਾ ਜਾ ਕੇ।
ਨਾ ਤਾਂ ਭਾਈ ਆਪਾਂ ਲੜਦੇ ਆ, ਚੰਗੇ ਲੱਗਦੇ ਆ ਤੇਰੇ ਨਾਲ, ਕੋਈ ਗੱਲ ਨਹੀਂ, ਤਾਈ ਨੂੰ ਆ ਜਾਣ ਦੇ, ਆਪਾਂ ਤਾਈ ਨਾਲ ਹੀ ਗੱਲ ਕਰਦੇ ਆ ਪਿੰਡ ਜਾ ਕੇ।
ਕੋਈ ਗੱਲ ਨਹੀਂ, ਕਰ ਲਾ ਜਾ।
ਨਾ ਕੀ ਹੋ ਗਿਆ ਹੁਣ? ਕਾਹਦੇ ਪਿੱਛੇ ਰੌਲਾ ਪਾਇਆ? ਚੰਗਾ ਭਲਾ ਤਾਂ ਠੇਕਾ ਲੈ ਕੇ ਖਾ ਗਏ ਇਹ। ਨਾ ਸਾਨੂੰ ਪਤਾ ਨਹੀਂ ਸੀ ਵੀ ਠੇਕਾ ਤੁਹਾਡੇ ਘਰੇ ਗਿਆ। ਤੂੰ ਵਾਹਣ ਕਿਉਂ ਵੀ ਬਾਉਣ ਦਿੰਦੀ?
ਨਾ ਠੇਕਾ ਕਿਹਨੂੰ ਦਿੱਤਾ ਪਹਿਲਾਂ ਐਂ ਦੱਸ।
ਠੇਕਾ ਸੋਨੂੰ ਦਿੱਤਾ, ਤੁਹਾਡੇ ਘਰੇ ਗਿਆ। ਉਦੋਂ ਤਾਂ ਕਹਿੰਦੇ ਸੀ ਅਸੀਂ ਦੇਣਾ ਲੈਣਾ, ਸਾਡੇ ਸਿਰ ਕਰਜ਼ਾ ਆ ਕਿ ਜਿਹੜਾ ਇੱਕ ਕਿਸ਼ਤ ਦੇਊਗਾ ਅਸੀਂ ਉਸੇ ਨੂੰ ਠੇਕਾ ਦੇਵਾਂਗੇ। ਆ ਹੁਣ ਤੁਸੀਂ ਜ਼ਬਾਨ ਕਰਕੇ ਮੁੱਕਰ ਦਿਓਗੇ।
ਠੇਕਾ ਮੇਰੀ ਮਾਂ ਨੂੰ ਦਿੱਤਾ ਉਹ, ਮੇਰੇ ਕੋਲ ਠੇਕਾ ਨਹੀਂ ਪਹੁੰਚਿਆ ਹੈਗਾ।
ਨਾ ਮਾਂ ਤੇ ਤੂੰ ਕਿਹੜਾ ਬਾਹਰੋਂ ਆ, ਤੂੰ ਘਰੇ ਹੀ ਆ।
ਪਰੇ ਚੱਲ, ਮੇਰੇ ਵਾਹਨ 'ਚ ਨਾ ਵੜ ਜਾਓ ਨਾਲੇ ਤੁਸੀਂ।
ਆਏ ਕਿਵੇਂ ਨਾ ਵੜ ਜੀ ਹੋਰ
ਆਹੋ ਕਹਿੰਦਾ ਮੈਂ ਤੈਨੂੰ, ਟਰੈਕਟਰ ਪਰੇ ਕੱਢ ਲਿਆ। ਇਹ ਨਾ ਸਮਝੋ ਵੀ ਇਹਦਾ ਕੋਈ ਹੈਗਾ ਨਹੀਂ, ਮਰੋ ਮਰਾਈਆਂ ਤੇ ਗੱਲਾਂ ਹੋ ਜਾਣ।
ਨਾ ਆਏ ਕਿਵੇਂ ਮਰੋ ਮਰਾਈਆਂ ਹੋ ਜਾਣਗੀਆਂ? ਸਾਡੇ ਮਗਰ ਕਿਹੜਾ ਕੋਈ ਹੈ ਨਹੀਂ, ਸਾਰੇ ਨੇ ਸਾਡੇ ਮਗਰ। ਇਹ ਨਾ ਸਮਝੀ ਵੀ ਅਸੀਂ ਇਕੱਲੇ ਆਂਗੇ। ਤੂੰ ਤਾਂ ਇਕੱਲਿਆਂ ਨੇ ਤੇ
ਹੋਣਗੇ ਫਿਰ ਹੋਣਗੇ, ਮੈਂ ਤਾਂ ਕੱਲੀ ਵੀ ਬਥੇਰੀ ਆ, ਬੰਦਿਆਂ ਵਰਗੀ ਆ, ਪਾੜ ਦੂੰ ਵਿਚਾਲਾ।
ਲੈ ਹੱਦ ਕਰਦੀ ਆ ਤੂੰ।
ਹਾਂ, ਮੇਰੇ ਵਾਹਨ 'ਚ ਨਾ ਵੜ ਜਾਓ, ਤੁਹਾਨੂੰ ਇੱਕ ਵਾਰੀ ਕਹਿਤਾ ਮੈਂ।
ਕਿਉਂ ਆਏ ਕਿਵੇਂ ਨਾ ਵੜ ਜਾ? ਪੈ-
ਹਾਂ, ਦੋਨੇ ਜੀ ਚਲੋ ਨਿਕਲੋ ਬਾਹਰ, ਚਲੋ ਕੱਢੋ ਟਰੈਕਟਰ ਬਾਹਰ।
ਨਾ ਪੈਸੇ ਲੈ ਕੇ ਤੂੰ ਖਾ ਲੈ, ਸਾਡੇ ਕੋਲੇ ਵੀ ਲਿਖਤ ਪਈ ਆ ਪੰਚਾਇਤ ਚ ਸੱਦਾ ਕੇ।
ਮੇਰਾ ਨਾਂ ਪਾਇਆ ਹੋਇਆ ਲਿਸਟ 'ਚ?
ਲਿਖਤ ਚ ਤੇਰਾ ਨਾਂ ਨਹੀਂ। ਤੂੰ ਕਿਹੜਾ ਘਰੋਂ ਨਹੀਂ ਸੀਗੀ, ਤੂੰ ਕੀ ਬਾਹਰ ਸੀ? ਉਹ-
ਮੇਰੇ ਕੋਲ ਪੰਜੀ ਨਹੀਂ ਪਹੁੰਚੀ, ਮੇਰਾ ਵਾਹਨ ਛੱਡ ਦੋ।
ਉਦੋਂ ਤਾਂ ਖਾ ਖਾ ਕੇ ਗੁਰਸ਼ਰਲੇ ਉਡਾਏ ਨੇ ਤੁਸੀਂ, ਤੇ ਹੁਣ ਤੂੰ ਮੈਨੂੰ ਆਹ ਠੇਕੇ ਤੋਂ ਜਵਾਬ ਦਿੰਨੀ ਆ, ਫੜ ਕੇ ਕੈਸ਼ ਤੂੰ ਨਗਦ ਮੁੱਕਰ ਦਿਓ ਤੁਸੀਂ। ਅਸੀਂ ਤਾਂ ਗੁਰਦੁਆਰੇ ਸੋਹਾ ਪਵਾ ਲਾਂਗੇ।
ਪਵਾਲਾ ਪਵਾਲਾ ਜਾ, ਟਰੈਕਟਰ ਕੱਢੋ ਬਾਹਰ ਮੇਰੇ ਵਾਹਨ 'ਚੋਂ, ਮੇਰਾ ਵਾਹਨ ਛੱਡ ਦੋ, ਆਪਦਾ ਦੂਜਾ ਪਾ ਲਓ।
ਹਾਂ। ਤੈਨੂੰ ਮੈਂ ਨਹੀਂ, ਸਾਡੇ ਅਸੀਂ ਬਿਨਾਂ ਸਬੂਤਾਂ ਤੋਂ ਨਹੀਂ ਫਿਰਦੇ, ਸਾਡੇ ਕੋਲੇ ਲਿਖਤ ਆ, ਅਸੀਂ ਲਿਖਤ ਦਿਖਾਵਾਂਗੇ।
ਨਾਲ ਯਾਰ ਰਣਦੀਪ, ਤੂੰ ਕਾਹਨੂੰ ਇਹਦੇ ਨਾਲ ਲੜੀ ਜਾਨੀ ਆ ਕੁੜੀ ਨਾਲ, ਤੂੰ ਛੱਡ ਪਰੇ, ਆ ਜਾ ਆਪਾਂ ਪਿੰਡ ਚੱਲਦੇ ਆ ਯਾਰ, ਟਰੈਕਟਰ ਖੜਾ ਰਹਿਣ ਦੇ, ਆਪਾਂ ਤਾਈ ਨਾਲ ਗੱਲ ਕਰਦੇ ਆ ਆ ਕੇ ਬਾਹਰ। ਚੱਲ ਚੱਲੀਏ।
ਆ ਦੇਖ ਲੈ ਚਾ ਤਾਈ, ਆ ਤੁਹਾਡੀ ਕੁੜੀ ਕੀ ਹਾਲ ਕਰੀ ਜਾਂਦੀ ਆ।
ਠੀਕ।
ਸਾਡਾ ਟਰੈਕਟਰ ਅੱਜ ਕਣਕ ਬੀਜਣ ਗਿਆ ਸੀ ਪਾਲੀ ਲੈ ਕੇ ਤੇ ਉਹਨੇ ਵਾਹਣ ਚੋਂ ਵੜਨਾ ਨੇ ਰੋਕਤਾ ਨਾ।
ਅੱਛਾ।
ਤੁਸੀਂ ਠੇਕਾ ਲੈ ਕੇ ਖਾਦਾ ਨੀ ਕਿਸ਼ਤ?
ਲਿਆ।
ਫਿਰ ਇਹ ਮੁੱਕਰਦੀ ਆ।
ਫਿਰ ਮੈਨੂੰ ਕਿਹੜਾ ਦੱਸਿਆ? ਮੈਨੂੰ ਦੱਸਿਆ ਤੂੰ ਵੀ ਠੇਕਾ ਲੈ ਲਿਆ ਮੈਂ?
ਫਿਰ ਮੈਂ ਤੈਨੂੰ ਕਾਹਦੇ ਵਾਸਤੇ ਦੱਸਣਾ ਸੀ?
ਕਿਉਂ, ਦੱਸਣਾ ਕਿਉਂ ਨਹੀਂ ਸੀਗਾ?
ਲੈ, ਮੈਂ ਮੋਢ ਸੀ, ਮੈਂ ਠੇਕਾ ਲੈ ਲਿਆ ਤੇ ਵਰਤਿਆ ਗਿਆ ਕਰੇ।
ਮੈਂ ਮੈਂ ਵੀ ਇਸ ਘਰ ਦੀ ਮਾਲਕਣ ਆਂਗੀ।
ਆ ਲੈ ਦੇਖ ਲੈ ਭਾਈ ਕੁੜੀਏ, ਤੂੰ ਸਾਡੇ ਨਾਲ ਖੇਤ ਜਾ ਕੇ ਊਂ ਹੀ ਲੜੀ ਜਾਨੀ ਆ।
ਨਹੀਂ।
ਨਹੀਂ ਫਿਰ ਭਾਈ ਘਰਾਂ 'ਚ ਡੁੱਡ ਮਾਲਕੀ ਹੁੰਦੀ ਆ, ਫਿਰ ਤਾਂ ਜਿੰਨੇ ਜੀ ਉਹਨਾਂ ਕੋਲੇ ਮਾਲਕੀ, ਫਿਰ ਤਾਂ ਕੋਈ ਘਰ 'ਚ ਕੋਈ ਉਹ ਹੀ ਨਹੀਂ ਰਹਿ ਗਿਆ, ਥਵਾਕ ਹੀ ਨਹੀਂ ਰਹਿ ਗਿਆ।
ਹਾਂ।
ਮੇਰੀ ਗੱਲ ਸੁਣ, ਆ ਛੇ ਮਹੀਨਿਆਂ ਦਾ ਠੇਕਾ ਆਇਆ ਹੋਇਆ ਹੈ ਤੇ ਕਬੀਲਦਾਰੀ ਚ ਲੱਗ ਗਿਆ। ਹੁਣ ਮੈਂ ਕਿਹੜਾ ਇੱਥੇ ਲਈ ਬੈਠੀ ਆ ਹੈ?
ਬੋਲ ਹੁਣ, ਕਬੀਲਦਾਰੀ ਤੂੰ ਚਲਾਉਂਦੀ ਸੀ ਕਿ ਤੇਰੀ ਮਾਂ ਚਲਾਉਂਦੀ ਸੀ?
ਤੇ ਆ ਜਦੋਂ ਗਾਹਾਂ ਨੂੰ ਠੇਕਾ ਆਇਆ ਉਦੋਂ ਲੈ ਲਈ।
ਚੱਲ ਭਾਈ ਕੁੜੀਏ, ਤੇਰੀ ਤਸੱਲੀ ਹੋ ਗਈ ਹੁਣ। ਹੁਣ ਅਸੀਂ ਆਪਦੀ ਕਣਕ ਬੀਜ ਸਕਦੇ ਆ।
ਬਾਈ ਹੁਣ ਤੇਰਾ ਕਣਕ ਵੇਲੇ ਠੇਕਾ ਨਵਾਂ ਸ਼ੁਰੂ ਹੋਊਗਾ, ਉਦੋਂ ਤੂੰ ਸਾਡੇ ਨਾਲ ਗੱਲ ਕਰੀ। ਉਹਨੇ ਟਾਈਮ ਦਾ ਤੁਹਾਡੇ ਕੋਲੇ ਠੇਕਾ ਆਇਆ ਹੋਇਆ ਮਾਤਾ, ਸਾਨੂੰ ਵੱਧ ਘੱਟ ਨਾ ਬੋਲੇ।
ਹਾਂ, ਉਹਨੇ ਜ਼ਿਕਰ ਦਾ ਆਇਆ ਹੋਇਆ ਹੈ।
ਐਵੇਂ ਤੁਹਾਡੀ ਕੁੜੀ ਗੁੱਤਨੀ ਹਿਲਾਉਂਦੀ ਬਾਣਾ 'ਚ ਚੰਗੀ ਲੱਗਦੀ ਐ? ਇਹ ਘਰਾਣੇ ਘਰ ਦੇ ਧੀਆਂ ਪੁੱਤਾਂ ਦੀਆਂ ਗੱਲਾਂ ਨੇਗੀਆਂ।
ਨਾ ਜਾਈ ਕੁੜੀਏ ਹੁਣ ਉੱਥੇ।
ਬਾਈ ਇਹੋ ਜਿਹੀਆਂ ਬੰਦਿਆਂ ਨਾਲ ਨਾ ਇਹੋ ਜਿਹੀਆਂ ਗੱਲਾਂ ਕਰਦੀਆਂ ਤੀਵੀਆਂ ਸੋਭਦੀਆਂ ਨਹੀਂ ਹੈਗੀਆਂ।
ਚੱਲ ਆ ਚੱਲੀਏ, ਕਣਕ ਬੀਜਣ ਵਾਲੀ ਪਈ ਆ, ਬੰਦੇ ਉੱਥੇ ਬੈਠੇ ਆ।
ਅਸੀਂ ਤੈਨੂੰ ਕਹਿੰਦੇ ਉਹ ਨਹੀਂ ਲੱਗਦੇ ਹੈਗੇ।